ਨੇ ਬੜਾ ਕੰਮ ਗਲੋਬਲਾਈਜ਼ ਜਦੋਂ ਦਾ ਹੋਇਆ ਇਹ
ਜੀ ਜੀ
ਕੰਟਰੀ ਤੇ ਫਿਰ ਪੂਰੀ ਦੁਨੀਆ 'ਚ ਗੱਲ ਪਹੁੰਚ ਜਾਂਦੀ ਹੈ।
ਜੀ
ਆਪ ਤਾਂ ਇਨ ਟੱਚ ਰਹਿਣੇ ਹੁੰਦਾ, ਉਹਨਾਂ ਤੋਂ ਪਹਿਲੇ ਪਹੁੰਚੀ ਹੁੰਦੀ ਹੈ ਗੱਲ।
ਜੀ। ਤੁਹਾਨੂੰ ਕਿਵੇਂ ਲੱਗਦਾ ਕਿ ਵੀ ਤੁਸੀਂ ਤੁਹਾਡਾ ਇੱਕ ਜੇ ਆਪਾਂ ਛੋਟੇ ਸ਼ਬਦਾਂ ਦੇ ਵਿੱਚ ਕਹੀਏ ਤੇ ਤੁਸੀਂ ਮੈਸੇਜ ਇੱਕ ਕਿਸਾਨਾਂ ਨੂੰ ਦੇਣਾ ਹੋਵੇ ਤਾਂ ਕੀ ਕਹੋਗੇ ਤੁਸੀਂ?
ਮੈਂ ਇਹੀ ਕਹਾਂਗਾ ਕਿ ਆਪਾਂ ਨੂੰ ਨਿਮਰਤਾ ਸਿਖਾਈ ਆਪਣੇ ਗੁਰੂ ਸਾਹਿਬਾਨ ਨੇ।
ਹੂੰ
ਜੇ ਕੋਈ ਚੀਜ਼ ਕਿਸੇ ਤੋਂ ਮੰਗਣੀ ਆ ਤੇ ਵੈਸੇ ਵੀ ਮਹਾਂਪੁਰਸ਼ਾਂ ਨੇ, ਵੱਡ ਵੱਡਿਆਂ ਨੇ, ਪੀਰਾਂ ਪੈਗੰਬਰਾਂ ਨੇ ਹੀ ਕਿਹਾ ਕਿ ਜਿਹੜਾ ਮੁਲਕ ਦਾ ਹਾਕਮ ਹੋਵੇ ਨਾ, ਰੂਲਰ, ਉਹਦੀ ਇੱਜ਼ਤ ਕਰੀਦੀ, ਜਿੱਦਾਂ ਦੀ ਉਹਦੀ ਇੱਜ਼ਤ ਕਰਨਾ ਸਾਡਾ ਫਰਜ਼ ਹੈ, ਠੀਕ ਹੈ ਨਾ?
ਜੀ, ਜੀ, ਜੀ ਜੀ।
ਤੇ ਜੇ ਕੋਈ ਚੀਜ਼ ਮੰਗਣੀ ਹਲੀਮੀ ਦੇ ਨਾਲ, ਨਿਮਰਤਾ ਦੇ ਨਾਲ, ਸ਼ਾਂਤ ਹੋ ਕੇ ਮੰਗੋ।
ਜੀ।
ਕਿ ਕੁਛ ਏਦਾਂ ਗੁੱਸੇ ਨਾਲ, ਕ੍ਰੋਧ ਨਾ ਚਾਹੀਏ ਤੇ ਫਿਰ ਬੜੇ ਵੱਡੇ ਦੇਖੋ ਨੁਕਸਾਨ ਹੋ ਜਾਂਦੇ ਆ।
ਜੀ
ਅੱਗੇ ਡਿਲੇ ਹੋਈ ਗਿਆ, ਹੋਈ ਗਿਆ, ਹੋਈ ਗਿਆ।
ਜੀ।
ਤੇ ਇਸ ਕਰਕੇ ਮੇਰੇ ਮੇਰੇ ਹਿਸਾਬ ਨਾਲ ਤਾਂ ਇਹੋ ਹੀ ਆ ਕਿ ਪਿਆਰ ਨਾਲ ਗੱਲ ਬੈਠ ਕੇ ਨਿਬੜ ਜਾਵੇ।
ਜੀ ਜੀ। ਹੰਸਰਾਜ ਜੀ, ਥੋੜਾ ਮੱਧਮ ਪਿਆ ਇਹ ਵਾਲਾ ਵਿਰੋਧ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਤੁਹਾਡੀ ਕਨਸਟੀਚੁਐਂਸੀ ਹੈਗੀ ਆ?
ਨਹੀਂ, ਪਿੰਡ 'ਚ ਹੁਣ ਵੀ ਗਏ ਸੀ, ਉੱਥੇ ਬਹੁਤ ਸੀਗੇ।
ਅੱਛਾ ਜੀ।
ਹੁਣ ਮੈਂ ਤਾਂ ਯਾਨੀ ਕਰ ਕੀ ਸਕਦੇ ਆਪਾਂ,
ਬਟ ਇੱਕ ਇੱਕ ਸਿਪੇ ਸਲਾਰ ਦੀ ਤਰ੍ਹਾਂ ਤੁਸੀਂ ਡਟੇ ਹੋਏ ਹੋ, ਇਹ ਵੱਡੀ ਗੱਲ ਹੈ।
ਡਟਿਆ ਹੋਇਆ ਮੈਂ ਮੈਂ ਉਹਨਾਂ ਨੂੰ ਉਹਨਾਂ ਦੇ ਵਿੱਚ ਵੀ ਗਿਆ ਤਿੰਨ ਵਾਰੀ।
ਜੀ ਜੀ।
ਸਭ ਨੇ, ਸਾਰੇ ਜਹਾਨ ਨੇ ਮੈਨੂੰ ਰੋਕਿਆ ਕਿ ਨਹੀਂ ਜਾਣਾ ਚਾਹੀਦਾ, ਡੇਂਜਰ ਰਿਸਕੀ ਹੈ।
ਹੂੰ ਜੀ।
ਮੈਂ ਕਿਹਾ ਨਹੀਂ, ਸਾਡੇ ਭੈਣਾਂ ਭਰਾ ਹੈ, ਕੋਈ ਗੱਲ।
ਜੀ। ਹੰਸਰਾਜ ਜੀ, ਇਹ ਤੁਸੀਂ ਸਿੱਧੇ ਤੌਰ ਤੇ ਇਹ ਚੀਜ਼ਾਂ ਦੇਖਦੇ ਪਏ ਹੋ, ਤੁਹਾਨੂੰ ਕੀ ਲੱਗਦਾ ਕਿ ਵੀ ਮੈਂ ਵੈਸੇ ਸਵਾਲ ਪਹਿਲਾਂ ਵੀ ਕੀਤਾ ਕਿਉਂਕਿ ਮੈਂ ਤੁਹਾਨੂੰ ਇਹ ਵੀ ਦੱਸਿਆ ਕਿ ਵੀ ਪੱਤਰਕਾਰਾਂ ਨੇ ਜਾਖੜ ਸਾਹਿਬ ਨੂੰ ਵੀ ਪੁੱਛਿਆ ਸੀ, ਕੋਈ ਪੁਖਤਾ ਜਿਹੜਾ ਇੱਕ ਹੁੰਦਾ ਨਾ, ਪੁਖਤਾ ਕੋਈ ਗੱਲਬਾਤ ਸਾਹਮਣੇ ਰੱਖੀ ਜਾਵੇ ਕਿਸਾਨਾਂ ਦੇ ਤਾਂ ਵੱਡੀ ਗੱਲ ਹੁੰਦੀ ਆ, ਕਿਉਂਕਿ ਮਹਾਪੰਚਾਇਤ ਵੀ ਇੱਕੀ ਮਈ ਨੂੰ ਸੱਦੀ ਗਈ ਹੈ ਕਿਸਾਨਾਂ ਦੇ ਵੱਲੋਂ। ਇਹਨਾਂ ਨੇ ਵੀ, ਕਿਸਾਨਾਂ ਨੇ ਵੀ ਕਹਿ ਦਿੱਤਾ ਕਿ ਵੀ ਰੋਸ ਹੋਰ ਵੀ ਤਿੱਖਾ ਹੋਊਗਾ। ਪੰਜਾਬ ਦੇ ਵਿੱਚ ਕੋਈ ਸਥਿਤੀ ਨੂੰ ਆਪਾਂ ਮੇਨਟੇਨ ਕਰਕੇ ਰੱਖਣਾ ਇੱਕ ਆਪਣਾ ਫਰਜ਼ ਆ ਹਰ ਇੱਕ ਬਸ਼ਿੰਦੇ ਦਾ, ਤਾਂ ਕਿਵੇਂ ਦੇਖਦੇ ਹੋ ਕਿਵੇਂ ਇਸ ਚੀਜ਼ ਨੂੰ ਠੱਲ ਪਾਈ ਜਾ ਸਕਦੀ ਹੈ? ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ?
ਹਾਂ, ਅਗਰ ਬੈਠਣੇ ਹੋ, ਮੈਂ ਜਿੱਦਾਂ ਅੱਗੇ ਅਰਜ਼ ਕੀਤੀ, ਸਲੀਕੇ ਨਾਲ ਡਰਾਫਟਿੰਗ ਕਰਕੇ ਰਿਕੁਐਸਟ ਕਰਨ ਤੇ ਕੀ ਨਹੀਂ ਮੰਨਿਆ ਜਾ ਸਕਦਾ। ਜਦੋਂ ਮੰਨਿਆ, ਜੋ ਮੰਗਾਂ ਉਹ ਮੰਨੀਆਂ ਗਈਆਂ ਤਾਂ ਆਪੇ ਸ਼ਾਂਤ ਹੋ ਜਾਣਗੇ।
ਜੀ,
ਲੇਕਿਨ ਮੰਗਣ ਦਾ ਥੋੜਾ ਤਰੀਕਾ ਜਿਹਾ ਕਿ ਭਾਸ਼ਾ, ਸ਼ਬਦ ਤੇ ਉਹ ਉਹ ਥੋੜਾ ਜਿਹਾ ਉਹਦੇ ਤੇ ਕੰਟਰੋਲ ਰੱਖਣਾ ਚਾਹੀਦਾ ਸਾਨੂੰ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ ਜੀ, ਮੇਰਾ ਆਖਰੀ ਸਵਾਲ ਹੈ, ਕਿਵੇਂ ਤੁਹਾਡਾ ਚੋਣ ਪ੍ਰਚਾਰ ਕਿਵੇਂ ਚੱਲਦਾ ਪਿਆ?
ਜੀ, ਬਹੁਤ ਸ਼ਾਨਦਾਰ ਜੀ।
ਜੀ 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 ਜੀ।
ਹਾਂਜੀ,
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਸਰ, ਸ਼ੁਕਰੀਆ ਸਰ,
ਬਹੁਤ ਵਧੀਆ ਜੀ। Thank you, thank you ਜਨਾਬ, ਬੜੀ ਮਿਹਰਬਾਨੀ।
ਬੜੀ ਮਿਹਰਬਾਨੀ।
Thank you ਜੀ। ਸਤਿ ਸ਼੍ਰੀ ਅਕਾਲ ਸਰ, ਕੁਲਵਿੰਦਰ ਬੋਲ ਰਿਹਾ ਜੀ ਪੰਜਾਬ ਕੇਸਰੀ ਤੋਂ।
ਸਤਿ ਸ਼੍ਰੀ ਅਕਾਲ ਜੀ।
ਇੱਕ ਦੋ ਸਵਾਲ ਸੀਗੇ ਜਿਹੜੇ ਕਰਨੇ ਸੀ, ਜਿਨ੍ਹਾਂ ਦੇ ਵਿੱਚੋਂ ਨਾ ਇੱਕ ਖਾਸ ਸਵਾਲ ਇਹ ਸੀਗਾ, ਕਿਸਾਨਾਂ ਦਾ ਜਿਹੜਾ ਹੈਗਾ ਵਿਰੋਧ ਹੋ ਰਿਹਾ ਸੀਗਾ ਲਗਾਤਾਰ ਭਾਜਪਾ ਆਗੂਆਂ ਦਾ, ਤਾਂ ਤੁਹਾਡਾ ਵੀ ਲੰਮੇ ਸਮੇਂ ਤੋਂ ਜਦੋਂ ਤੋਂ ਕੰਪੇਨ ਸ਼ੁਰੂ ਹੋਈ ਹੈ ਕਾਫੀ ਵਿਰੋਧ ਹੋ ਰਿਹਾ, ਕਿਵੇਂ ਦੇਖਦੇ ਹੋ, ਕਿਵੇਂ ਇਸ ਚੀਜ਼ ਨੂੰ ਰੋਕਿਆ ਜਾ ਸਕਦਾ?
ਹਾਂਜੀ ਹਾਂਜੀ, ਇਹ ਤੇ ਉਹਨਾਂ ਦੇ ਮਨ ਮਿਹਰ ਪਵੇ ਆਪ ਹੀ ਫਿਰ ਰੋਕ ਸਕਦਾ, ਉਹਨੂੰ ਰੋਕ ਤੇ ਕੋਈ ਸਕਦਾ ਨਹੀਂ ਜੀ।
ਹਾਂਜੀ ਬਿਲਕੁਲ।
ਕੀ ਕਰੀਏ?
ਹੰਸਰਾਜ ਜੀ, ਇੱਕ ਨਾ ਪ੍ਰੈਸ ਕਾਨਫਰੰਸ ਕੀਤੀ ਸੀਗੀ ਸੁਨੀਲ ਜਾਖੜ ਹੁਣਾਂ ਨੇ, ਤਾਂ ਉਦੋਂ ਵੀ ਸਵਾਲ ਪੱਤਰਕਾਰਾਂ ਦੇ ਵੱਲੋਂ ਕੀਤਾ ਗਿਆ ਸੀਗਾ ਕਿਉਂਕਿ ਪੰਜਾਬ ਪ੍ਰਧਾਨ ਨੇ ਭਾਜਪਾ ਦੇ, ਤਾਂ ਅਗਰ ਤੁਹਾਡੇ ਮੱਦੇਨਜ਼ਰ ਤੋਂ ਦੇਖਿਆ ਜਾਵੇ ਤਾਂ ਤੁਸੀਂ ਸਿੱਧੇ ਤੌਰ ਤੇ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਪਏ ਹੋ, ਤੇ ਉਦੋਂ ਸਵਾਲ ਕੀਤਾ ਸੀ ਪੱਤਰਕਾਰਾਂ ਨੇ ਕਿ ਕੋਈ ਗੱਲਬਾਤ ਹੋ ਸਕਦੀ ਹੈ, ਹੁਣ ਕੋਈ ਵਿਚਾਲਾ ਜਿਹੜਾ ਵਿਚਲਾ ਰਾਹ ਹੈਗਾ ਕੋਈ ਕੱਢਿਆ ਜਾ ਸਕਦਾ ਇਹਨਾਂ ਚੀਜ਼ਾਂ ਨੂੰ ਲੈ ਕੇ?
ਹਾਂਜੀ ਹਾਂਜੀ, ਹਰ ਮੁਸ਼ਕਲ ਦਾ ਹੱਲ ਹੁੰਦਾ ਤੇ ਮਤਲਬ ਆਪਸ ਵਿੱਚ ਬੈਠ ਕੇ ਹੀ ਹੈ ਨਾ, ਵਾਦ ਸੰਵਾਦ ਇੰਟਰੈਕਸ਼ਨ ਕਰਕੇ।
ਬਿਲਕੁਲ
ਤੇ ਦੋਨਾਂ ਤੇ ਨਿਰਭਰ ਨਾ ਸਮੇਂ ਨਾਲ ਇੱਕ ਬੰਦਾ ਸਵਾਲ ਕਰੇ, ਦੂਸਰਾ ਜਵਾਬ ਦੇਵੇ, it's like debate, ਲੇਕਿਨ ਸ਼ਾਂਤ ਮਾਹੌਲ ਚ ਹੋਵੇ ਤੇ ਨਿਬੜ ਵੀ ਸਕਦਾ।
ਜੀ ਜੀ। ਸਰ, ਇਹ ਸਵਾਲ ਇਸ ਲਈ ਜ਼ਰੂਰੀ ਆ ਕਿਉਂਕਿ ਚੋਣਾਂ ਬਿਲਕੁਲ ਸਿਰ ਤੇ ਨੇ, ਇੱਕ ਨੂੰ ਇੱਥੇ ਪੰਜਾਬ ਦੇ ਵਿੱਚ ਚੋਣਾਂ ਪੈ ਜਾਣੀ, ਵੋਟਾਂ ਪੈ ਜਾਣੀਆਂ ਹੋ ਜਾਣੀਆਂ, ਤਾਂ ਫਿਰ ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਥਿਤੀ ਹੋਰ ਜ਼ਿਆਦਾ ਗੰਭੀਰ ਨਾ ਹੋਵੇ, ਇਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਸੰਬੰਧਿਤ ਜਿਹੜੇ ਤੁਹਾਡੇ ਸੀਨੀਅਰ ਨੇ, ਤੁਹਾਡੇ ਨਾਲ ਦੇ ਹਮਰੁਤਬਾ ਹੈਗੇ ਨੇ, ਸਾਰਿਆਂ ਨਾਲ ਗੱਲਬਾਤ ਕੀਤੀ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ?
ਹਾਂਜੀ, ਅੱਜ ਕੱਲ੍ਹ ਤਾਂ ਕੋਈ ਗੱਲ ਛੁਪੀ ਨਹੀਂ ਰਹਿੰਦੀ ਜੀ। ਸੋਸ਼ਲ ਮੀਡੀਆ ਨੇ ਬੜਾ ਕੰਮ ਗਲੋਬਲਾਈਜ਼ ਜਦੋਂ ਦਾ ਹੋਇਆ ਇਹ
ਜੀ ਜੀ
ਕੰਟਰੀ ਤੇ ਫਿਰ ਪੂਰੀ ਦੁਨੀਆ 'ਚ ਗੱਲ ਪਹੁੰਚ ਜਾਂਦੀ ਹੈ।
ਜੀ
ਆਪ ਤਾਂ ਇਨ ਟੱਚ ਰਹਿਣੇ ਹੁੰਦਾ, ਉਹਨਾਂ ਤੋਂ ਪਹਿਲੇ ਪਹੁੰਚੀ ਹੁੰਦੀ ਹੈ ਗੱਲ।
ਜੀ। ਤੁਹਾਨੂੰ ਕਿਵੇਂ ਲੱਗਦਾ ਕਿ ਵੀ ਤੁਸੀਂ ਤੁਹਾਡਾ ਇੱਕ ਜੇ ਆਪਾਂ ਛੋਟੇ ਸ਼ਬਦਾਂ ਦੇ ਵਿੱਚ ਕਹੀਏ ਤੇ ਤੁਸੀਂ ਮੈਸੇਜ ਇੱਕ ਕਿਸਾਨਾਂ ਨੂੰ ਦੇਣਾ ਹੋਵੇ ਤਾਂ ਕੀ ਕਹੋਗੇ ਤੁਸੀਂ?
ਮੈਂ ਇਹੀ ਕਹਾਂਗਾ ਕਿ ਆਪਾਂ ਨੂੰ ਨਿਮਰਤਾ ਸਿਖਾਈ ਆਪਣੇ ਗੁਰੂ ਸਾਹਿਬਾਨ ਨੇ।
ਹਮ
ਜੇ ਕੋਈ ਚੀਜ਼ ਕਿਸੇ ਤੋਂ ਮੰਗਣੀ ਆ ਤੇ ਵੈਸੇ ਵੀ ਮਹਾਂਪੁਰਸ਼ਾਂ ਨੇ, ਵੱਡ ਵੱਡਿਆਂ ਨੇ, ਪੀਰਾਂ ਪੈਗੰਬਰਾਂ ਨੇ ਹੀ ਕਿਹਾ ਕਿ ਜਿਹੜਾ ਮੁਲਕ ਦਾ ਹਾਕਮ ਹੋਵੇ ਨਾ, ਰੂਲਰ, ਉਹਦੀ ਇੱਜ਼ਤ ਕਰੀਦੀ, ਜਿੱਦਾਂ ਦੀ ਉਹਦੀ ਇੱਜ਼ਤ ਕਰਨਾ ਸਾਡਾ ਫਰਜ਼ ਹੈ, ਠੀਕ ਹੈ ਨਾ।
ਜੀ ਜੀ, ਜੀ ਜੀ।
ਤੇ ਜੇ ਕੋਈ ਚੀਜ਼ ਮੰਗਣੀ ਹਲੀਮੀ ਦੇ ਨਾਲ, ਨਿਮਰਤਾ ਦੇ ਨਾਲ, ਸ਼ਾਂਤ ਹੋ ਕੇ ਮੰਗੋ।
ਜੀ
ਕਿ ਕੁਛ ਏਦਾਂ ਗੁੱਸੇ ਨਾਲ, ਕ੍ਰੋਧ ਨਾ ਚਾਹੀਏ ਤੇ ਫਿਰ ਬੜੇ ਵੱਡੇ ਦੇਖੋ ਨੁਕਸਾਨ ਹੋ ਜਾਂਦੇ ਆ।
ਜੀ
ਅੱਗੇ ਡਿਲੇ ਹੋਈ ਗਿਆ, ਹੋਈ ਗਿਆ, ਹੋਈ ਗਿਆ।
ਜੀ
ਤੇ ਇਸ ਕਰਕੇ ਮੇਰੇ ਮੇਰੇ ਹਿਸਾਬ ਨਾਲ ਤਾਂ ਇਹੋ ਹੀ ਆ ਕਿ ਪਿਆਰ ਨਾਲ ਗੱਲ ਬੈਠ ਕੇ ਨਿਬੜ ਜਾਵੇ।
ਜੀ ਜੀ। ਹੰਸਰਾਜ ਜੀ, ਥੋੜਾ ਮੱਧਮ ਪਿਆ ਇਹ ਵਾਲਾ ਵਿਰੋਧ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਤੁਹਾਡੀ ਕਨਸਟੀਚੁਐਂਸੀ ਹੈਗੀ ਆ?
ਨਹੀਂ, ਪਿੰਡ 'ਚ ਹੁਣ ਵੀ ਗਏ ਸੀ, ਉੱਥੇ ਬਹੁਤ ਸੀਗੇ।
ਅੱਛਾ ਜੀ।
ਹੁਣ ਮੈਂ ਤਾਂ ਯਾਨੀ ਕਰ ਕੀ ਸਕਦੇ ਆਪਾਂ,
ਬਟ ਇੱਕ ਇੱਕ ਸਿਪਾਹ ਸਲਾਰ ਦੀ ਤਰ੍ਹਾਂ ਤੁਸੀਂ ਡਟੇ ਹੋਏ ਹੋ, ਇਹ ਵੱਡੀ ਗੱਲ ਹੈ।
ਡਟਿਆ ਹੋਇਆ ਮੈਂ ਮੈਂ ਉਹਨਾਂ ਨੂੰ ਉਹਨਾਂ ਦੇ ਵਿੱਚ ਵੀ ਗਿਆ ਤਿੰਨ ਵਾਰੀ, ਸਭ ਨੇ, ਸਾਰੇ ਜਹਾਨ ਨੇ ਮੈਨੂੰ ਰੋਕਿਆ ਕਿ ਨਹੀਂ ਜਾਣਾ ਚਾਹੀਦਾ, ਡੇਂਜਰ ਰਿਸਕੀ ਹੈ।
ਜੀ ਜੀ। ਹੂੰ ਜੀ
ਮੈਂ ਕਿਹਾ ਨਹੀਂ, ਸਾਡੇ ਭੈਣਾਂ ਭਰਾ ਹੈ, ਕੋਈ ਗੱਲ।
ਜੀ। ਹੰਸਰਾਜ ਜੀ, ਇਹ ਤੁਸੀਂ ਸਿੱਧੇ ਤੌਰ ਤੇ ਇਹ ਚੀਜ਼ਾਂ ਦੇਖਦੇ ਪਏ ਹੋ, ਤੁਹਾਨੂੰ ਕੀ ਲੱਗਦਾ ਕਿ ਵੀ ਮੈਂ ਵੈਸੇ ਸਵਾਲ ਪਹਿਲਾਂ ਵੀ ਕੀਤਾ, ਕਿਉਂਕਿ ਮੈਂ ਤੁਹਾਨੂੰ ਇਹ ਵੀ ਦੱਸਿਆ ਕਿ ਵੀ ਪੱਤਰਕਾਰਾਂ ਨੇ ਜਾਖੜ ਸਾਹਿਬ ਨੂੰ ਵੀ ਪੁੱਛਿਆ ਸੀ, ਕੋਈ ਪੁਖਤਾ ਜਿਹੜਾ ਇੱਕ ਹੁੰਦਾ ਨਾ, ਪੁਖਤਾ ਕੋਈ ਗੱਲਬਾਤ ਸਾਹਮਣੇ ਰੱਖੀ ਜਾਵੇ ਕਿਸਾਨਾਂ ਦੇ ਤਾਂ ਵੱਡੀ ਗੱਲ ਹੁੰਦੀ ਆ, ਕਿਉਂਕਿ ਮਹਾਪੰਚਾਇਤ ਵੀ ਇੱਕੀ ਮਈ ਨੂੰ ਸੱਦੀ ਗਈ ਹੈ ਕਿਸਾਨਾਂ ਦੇ ਵੱਲੋਂ। ਇਹਨਾਂ ਨੇ ਵੀ, ਕਿਸਾਨਾਂ ਨੇ ਵੀ ਕਹਿ ਦਿੱਤਾ ਕਿ ਵੀ ਰੋਸ ਹੋਰ ਵੀ ਤਿੱਖਾ ਹੋਊਗਾ। ਪੰਜਾਬ ਦੇ ਵਿੱਚ ਕੋਈ ਸਥਿਤੀ ਨੂੰ ਆਪਾਂ ਮੇਨਟੇਨ ਕਰਕੇ ਰੱਖਣਾ ਇੱਕ ਆਪਣਾ ਫਰਜ਼ ਆ ਹਰ ਇੱਕ ਬਸ਼ਿੰਦੇ ਦਾ, ਤਾਂ ਕਿਵੇਂ ਦੇਖਦੇ ਹੋ, ਕਿਵੇਂ ਇਸ ਚੀਜ਼ ਨੂੰ ਠੱਲ ਪਾਈ ਜਾ ਸਕਦੀ ਹੈ? ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ?
ਹਾਂ, ਅਗਰ ਬੈਠਣੇ ਹੋ, ਮੈਂ ਜਿੱਦਾਂ ਅੱਗੇ ਅਰਜ਼ ਕੀਤੀ, ਸਲੀਕੇ ਨਾਲ ਡਰਾਫਟਿੰਗ ਕਰਕੇ ਰਿਕੁਐਸਟ ਕਰਨ ਤੇ ਕੀ ਨਹੀਂ ਮੰਨਿਆ ਜਾ ਸਕਦਾ। ਜਦੋਂ ਮੰਨਿਆ, ਜੋ ਮੰਗਾਂ ਉਹ ਮੰਨੀਆਂ ਗਈਆਂ ਤਾਂ ਆਪੇ ਸ਼ਾਂਤ ਹੋ ਜਾਣਗੇ।
ਜੀ।
ਲੇਕਿਨ ਮੰਗਣ ਦਾ ਥੋੜਾ ਤਰੀਕਾ ਜਿਹਾ ਕਿ ਭਾਸ਼ਾ, ਸ਼ਬਦ ਤੇ ਉਹ ਉਹ ਥੋੜਾ ਜਿਹਾ ਉਹਦੇ ਤੇ ਕੰਟਰੋਲ ਰੱਖਣਾ ਚਾਹੀਦਾ ਸਾਨੂੰ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ ਜੀ, ਮੇਰਾ ਆਖਰੀ ਸਵਾਲ ਹੈ, ਕਿਵੇਂ ਤੁਹਾਡਾ ਚੋਣ ਪ੍ਰਚਾਰ ਕਿਵੇਂ ਚੱਲਦਾ ਪਿਆ?
ਜੀ, ਬਹੁਤ ਸ਼ਾਨਦਾਰ ਜੀ।
ਜੀ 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 ਜੀ।
ਹਾਂਜੀ,
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਸਰ, ਸ਼ੁਕਰੀਆ ਸਰ,
ਬਹੁਤ ਵਧੀਆ ਜੀ। Thank you, thank you ਜਨਾਬ, ਬੜੀ ਮਿਹਰਬਾਨੀ, ਬੜੀ ਮਿਹਰਬਾਨੀ।
Thank you ਜੀ। ਸਤਿ ਸ਼੍ਰੀ ਅਕਾਲ ਸਰ, ਕੁਲਵਿੰਦਰ ਬੋਲ ਰਿਹਾ ਜੀ ਪੰਜਾਬ ਕੇਸਰੀ ਤੋਂ।
ਸਤਿ ਸ਼੍ਰੀ ਅਕਾਲ ਜੀ।
ਇੱਕ ਦੋ ਸਵਾਲ ਸੀਗੇ ਜਿਹੜੇ ਕਰਨੇ ਸੀ, ਜਿਨ੍ਹਾਂ ਦੇ ਵਿੱਚੋਂ ਨਾ ਇੱਕ ਖਾਸ ਸਵਾਲ ਇਹ ਸੀਗਾ, ਕਿਸਾਨਾਂ ਦਾ ਜਿਹੜਾ ਹੈਗਾ ਵਿਰੋਧ ਹੋ ਰਿਹਾ ਸੀਗਾ ਲਗਾਤਾਰ ਭਾਜਪਾ ਆਗੂਆਂ ਦਾ, ਤਾਂ ਤੁਹਾਡਾ ਵੀ ਲੰਮੇ ਸਮੇਂ ਤੋਂ ਜਦੋਂ ਤੋਂ ਕੰਪੇਨ ਸ਼ੁਰੂ ਹੋਈ ਹੈ ਕਾਫੀ ਵਿਰੋਧ ਹੋ ਰਿਹਾ, ਕਿਵੇਂ ਦੇਖਦੇ ਹੋ, ਕਿਵੇਂ ਇਸ ਚੀਜ਼ ਨੂੰ ਰੋਕਿਆ ਜਾ ਸਕਦਾ?
ਹਾਂਜੀ ਹਾਂਜੀ, ਇਹ ਤੇ ਉਹਨਾਂ ਦੇ ਮਨ ਮਿਹਰ ਪਵੇ ਆਪ ਹੀ ਫਿਰ ਰੋਕ ਸਕਦਾ, ਉਹਨੂੰ ਰੋਕ ਤੇ ਕੋਈ ਸਕਦਾ ਨਹੀਂ ਜੀ।
ਹਾਂਜੀ ਬਿਲਕੁਲ।
ਕੀ ਕਰੀਏ?
ਹੰਸਰਾਜ ਜੀ, ਇੱਕ ਨਾ ਪ੍ਰੈਸ ਕਾਨਫਰੰਸ ਕੀਤੀ ਸੀਗੀ ਸੁਨੀਲ ਜਾਖੜ ਹੁਣਾਂ ਨੇ, ਤਾਂ ਉਦੋਂ ਵੀ ਸਵਾਲ ਪੱਤਰਕਾਰਾਂ ਦੇ ਵੱਲੋਂ ਕੀਤਾ ਗਿਆ ਸੀਗਾ, ਕਿਉਂਕਿ ਪੰਜਾਬ ਪ੍ਰਧਾਨ ਨੇ ਭਾਜਪਾ ਦੇ, ਤਾਂ ਅਗਰ ਤੁਹਾਡੇ ਮੱਦੇਨਜ਼ਰ ਤੋਂ ਦੇਖਿਆ ਜਾਵੇ ਤਾਂ ਤੁਸੀਂ ਸਿੱਧੇ ਤੌਰ ਤੇ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਪਏ ਹੋ, ਤੇ ਉਦੋਂ ਸਵਾਲ ਕੀਤਾ ਸੀ ਪੱਤਰਕਾਰਾਂ ਨੇ ਕਿ ਕੋਈ ਗੱਲਬਾਤ ਹੋ ਸਕਦੀ ਹੈ, ਹੁਣ ਕੋਈ ਵਿਚਾਲਾ ਜਿਹੜਾ ਵਿਚਲਾ ਰਾਹ ਹੈਗਾ ਕੋਈ ਕੱਢਿਆ ਜਾ ਸਕਦਾ ਇਹਨਾਂ ਚੀਜ਼ਾਂ ਨੂੰ ਲੈ ਕੇ?
ਹਾਂਜੀ, ਹਾਂਜੀ, ਹਰ ਮੁਸ਼ਕਲ ਦਾ ਹੱਲ ਹੁੰਦਾ ਤੇ ਆਪਸ ਵਿੱਚ ਬੈਠ ਕੇ ਹੀ ਹੈ ਨਾ, ਵਾਦ ਸੰਵਾਦ ਇੰਟਰੈਕਸ਼ਨ ਕਰਕੇ।
ਬਿਲਕੁਲ।
ਤੇ ਦੋਨਾਂ ਤੇ ਰਿਵਾਇ ਨਾ ਸਮੇਂ ਨਾਲ ਇੱਕ ਬੰਦਾ ਸਵਾਲ ਕਰੇ, ਦੂਸਰਾ ਜਵਾਬ ਦੇਵੇ, it's like debate, ਲੇਕਿਨ ਸ਼ਾਂਤ ਮਾਹੌਲ 'ਚ ਹੋਵੇ ਤੇ ਨਿਬੜ ਵੀ ਸਕਦਾ।
ਜੀ ਜੀ ਸਰ, ਇਹ ਸਵਾਲ ਇਸ ਲਈ ਜ਼ਰੂਰੀ ਆ ਕਿਉਂਕਿ ਚੋਣਾਂ ਬਿਲਕੁਲ ਸਿਰ ਤੇ ਨੇ, ਇੱਕ ਨੂੰ ਇੱਥੇ ਪੰਜਾਬ ਦੇ ਵਿੱਚ ਚੋਣਾਂ ਪੈ ਜਾਣੀ, ਵੋਟਾਂ ਪੈ ਜਾਣੀਆਂ ਹੋ ਜਾਣੀਆਂ, ਤਾਂ ਫਿਰ ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਥਿਤੀ ਹੋਰ ਜ਼ਿਆਦਾ ਗੰਭੀਰ ਨਾ ਹੋਵੇ, ਇਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਸੰਬੰਧਿਤ ਜਿਹੜੇ ਤੁਹਾਡੇ ਸੀਨੀਅਰ ਨੇ, ਤੁਹਾਡੇ ਨਾਲ ਦੇ ਹਮਰੁਤਬਾ ਹੈਗੇ ਨੇ, ਸਾਰਿਆਂ ਨਾਲ ਗੱਲਬਾਤ ਕੀਤੀ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ?
ਹਾਂਜੀ, ਅੱਜ ਕੱਲ੍ਹ ਤਾਂ ਕੋਈ ਗੱਲ ਛੁਪੀ ਨਹੀਂ ਰਹਿੰਦੀ ਜੀ। ਸੋਸ਼ਲ ਮੀਡੀਆ ਨੇ ਬੜਾ ਕੰਮ ਗਲੋਬਲਾਈਜ਼ ਜਦੋਂ ਦਾ ਹੋਇਆ ਇਹ
ਜੀ ਜੀ
ਕੰਟਰੀ, ਤੇ ਫਿਰ ਪੂਰੀ ਦੁਨੀਆ 'ਚ ਗੱਲ ਪਹੁੰਚ ਜਾਂਦੀ ਹੈ।
ਜੀ
ਆਪ ਤਾਂ ਇਨ ਟੱਚ ਰਹਿਣੇ ਹੁੰਦਾ, ਉਹਨਾਂ ਤੋਂ ਪਹਿਲੇ ਪਹੁੰਚੀ ਹੁੰਦੀ ਹੈ ਗੱਲ।
ਜੀ ਤੁਹਾਨੂੰ ਕਿਵੇਂ ਲੱਗਦਾ ਕਿ ਵੀ ਤੁਸੀਂ ਤੁਹਾਡਾ ਇੱਕ ਜੇ ਆਪਾਂ ਛੋਟੇ ਸ਼ਬਦਾਂ ਦੇ ਵਿੱਚ ਕਹੀਏ ਤੇ ਤੁਸੀਂ ਮੈਸੇਜ ਇੱਕ ਕਿਸਾਨਾਂ ਨੂੰ ਦੇਣਾ ਹੋਵੇ ਤਾਂ ਕੀ ਕਹੋਗੇ ਤੁਸੀਂ?
ਮੈਂ ਇਹੀ ਕਹਾਂਗਾ ਕਿ ਆਪਾਂ ਨੂੰ ਨਿਮਰਤਾ ਸਿਖਾਈ ਆਪਣੇ ਗੁਰੂ ਸਾਹਿਬਾਨ ਨੇ।
ਹੂੰ
ਜੇ ਕੋਈ ਚੀਜ਼ ਕਿਸੇ ਤੋਂ ਮੰਗਣੀ ਆ ਤੇ ਵੈਸੇ ਵੀ ਮਹਾਂਪੁਰਸ਼ਾਂ ਨੇ, ਵੱਡ ਵੱਡਿਆਂ ਨੇ, ਪੀਰਾਂ ਪੈਗੰਬਰਾਂ ਨੇ ਹੀ ਕਿਹਾ ਕਿ ਜਿਹੜਾ ਮੁਲਕ ਦਾ ਹਾਕਮ ਹੋਵੇ ਨਾ, ਰੂਲਰ, ਉਹਦੀ ਇੱਜ਼ਤ ਕਰੀਦੀ, ਜਿੱਦਾਂ ਦੀ ਉਹਦੀ ਇੱਜ਼ਤ ਕਰਨਾ ਸਾਡਾ ਫਰਜ਼ ਹੈ, ਠੀਕ ਹੈ ਨਾ।
ਜੀ ਜੀ, ਜੀ ਜੀ।
ਤੇ ਜੇ ਕੋਈ ਚੀਜ਼ ਮੰਗਣੀ ਹਲੀਮੀ ਦੇ ਨਾਲ, ਨਿਮਰਤਾ ਦੇ ਨਾਲ, ਸ਼ਾਂਤ ਹੋ ਕੇ ਮੰਗੋ।
ਜੀ
ਕਿ ਕੁਛ ਏਦਾਂ ਗੁੱਸੇ ਨਾਲ, ਕ੍ਰੋਧ ਨਾ ਚਾਹੀਏ ਤੇ ਫਿਰ ਬੜੇ ਵੱਡੇ ਦੇਖੋ ਨੁਕਸਾਨ ਹੋ ਜਾਂਦੇ ਆ।
ਜੀ
ਅੱਗੇ ਡਿਲੇ ਹੋਈ ਗਿਆ, ਹੋਈ ਗਿਆ, ਹੋਈ ਗਿਆ।
ਜੀ
ਤੇ ਇਸ ਕਰਕੇ ਮੇਰੇ ਮੇਰੇ ਹਿਸਾਬ ਨਾਲ ਤਾਂ ਇਹੋ ਹੀ ਆ ਕਿ ਪਿਆਰ ਨਾਲ ਗੱਲ ਬੈਠ ਕੇ ਨਿਬੜ ਜਾਵੇ।
ਜੀ ਜੀ ਹੰਸਰਾਜ ਜੀ, ਥੋੜਾ ਮੱਧਮ ਪਿਆ ਇਹ ਵਾਲਾ ਵਿਰੋਧ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਤੁਹਾਡੀ ਕਨਸਟੀਚੁਐਂਸੀ ਹੈਗੀ ਆ?
ਨਹੀਂ, ਪਿੰਡ 'ਚ ਹੁਣ ਵੀ ਗਏ ਸੀ, ਉੱਥੇ ਬਹੁਤ ਸੀਗੇ।
ਅੱਛਾ ਜੀ।
ਹੁਣ ਮੈਂ ਤਾਂ ਯਾਨੀ ਕਰ ਕੀ ਸਕਦੇ ਆਪਾਂ,
ਬਟ ਇੱਕ ਇੱਕ ਸਿਪੇ ਸਲਾਰ ਦੀ ਤਰ੍ਹਾਂ ਤੁਸੀਂ ਡਟੇ ਹੋਏ ਹੋ, ਇਹ ਵੱਡੀ ਗੱਲ ਹੈ।
ਡਟਿਆ ਹੋਇਆ ਮੈਂ ਮੈਂ ਉਹਨਾਂ ਨੂੰ ਉਹਨਾਂ ਦੇ ਵਿੱਚ ਵੀ ਗਿਆ ਤਿੰਨ ਵਾਰੀ, ਸਭ ਨੇ, ਸਾਰੇ ਜਹਾਨ ਨੇ ਮੈਨੂੰ ਰੋਕਿਆ ਕਿ ਨਹੀਂ ਜਾਣਾ ਚਾਹੀਦਾ, ਡੇਂਜਰ ਰਿਸਕੀ ਹੈ।
ਜੀ ਜੀ ਹੂੰ ਜੀ।
ਮੈਂ ਕਿਹਾ ਨਹੀਂ, ਸਾਡੇ ਭੈਣਾਂ ਭਰਾ ਹੈ, ਕੋਈ ਗੱਲ।
ਜੀ ਹੰਸਰਾਜ ਜੀ, ਇਹ ਤੁਸੀਂ ਸਿੱਧੇ ਤੌਰ ਤੇ ਇਹ ਚੀਜ਼ਾਂ ਦੇਖਦੇ ਪਏ ਹੋ, ਤੁਹਾਨੂੰ ਕੀ ਲੱਗਦਾ ਕਿ ਵੀ ਮੈਂ ਵੈਸੇ ਸਵਾਲ ਪਹਿਲਾਂ ਵੀ ਕੀਤਾ ਕਿਉਂਕਿ ਮੈਂ ਤੁਹਾਨੂੰ ਇਹ ਵੀ ਦੱਸਿਆ ਕਿ ਵੀ ਪੱਤਰਕਾਰਾਂ ਨੇ ਜਾਖੜ ਸਾਹਿਬ ਨੂੰ ਵੀ ਪੁੱਛਿਆ ਸੀ, ਕੋਈ ਪੁਖਤਾ ਜਿਹੜਾ ਇੱਕ ਹੁੰਦਾ ਨਾ, ਪੁਖਤਾ ਕੋਈ ਗੱਲਬਾਤ ਸਾਹਮਣੇ ਰੱਖੀ ਜਾਵੇ ਕਿਸਾਨਾਂ ਦੇ ਤਾਂ ਵੱਡੀ ਗੱਲ ਹੁੰਦੀ ਆ, ਕਿਉਂਕਿ ਮਹਾਪੰਚਾਇਤ ਵੀ ਇੱਕੀ ਮਈ ਨੂੰ ਸੱਦੀ ਗਈ ਹੈ ਕਿਸਾਨਾਂ ਦੇ ਵੱਲੋਂ, ਇਹਨਾਂ ਨੇ ਵੀ ਕਿਸਾਨਾਂ ਨੇ ਵੀ ਕਹਿ ਦਿੱਤਾ ਕਿ ਵੀ ਰੋਸ ਹੋਰ ਵੀ ਤਿੱਖਾ ਹੋਊਗਾ। ਪੰਜਾਬ ਦੇ ਵਿੱਚ ਕੋਈ ਸਥਿਤੀ ਨੂੰ ਆਪਾਂ ਮੇਨਟੇਨ ਕਰਕੇ ਰੱਖਣਾ ਇੱਕ ਆਪਣਾ ਫਰਜ਼ ਆ ਹਰ ਇੱਕ ਬਸ਼ਿੰਦੇ ਦਾ, ਤਾਂ ਕਿਵੇਂ ਦੇਖਦੇ ਹੋ ਕਿਵੇਂ ਇਸ ਚੀਜ਼ ਨੂੰ ਠੱਲ ਪਾਈ ਜਾ ਸਕਦੀ ਹੈ? ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ?
ਹਾਂ, ਅਗਰ ਬੈਠਣ ਹੋ, ਮੈਂ ਜਿੱਦਾਂ ਅੱਗੇ ਅਰਜ਼ ਕੀਤੀ, ਸਲੀਕੇ ਨਾਲ ਡਰਾਫਟਿੰਗ ਕਰਕੇ ਰਿਕੁਐਸਟ ਕਰਨ ਤੇ ਕੀ ਨਹੀਂ ਮੰਨਿਆ ਜਾ ਸਕਦਾ। ਜਦੋਂ ਮੰਨਿਆ, ਜੋ ਮੰਗਾਂ ਉਹ ਮੰਨੀਆਂ ਗਈਆਂ ਤਾਂ ਆਪੇ ਸ਼ਾਂਤ ਹੋ ਜਾਣਗੇ।
ਜੀ।
ਲੇਕਿਨ ਮੰਗਣ ਦਾ ਥੋੜਾ ਤਰੀਕਾ ਜਿਹਾ ਕਿ ਭਾਸ਼ਾ, ਸ਼ਬਦ ਤੇ ਉਹ ਉਹ ਥੋੜਾ ਜਿਹਾ ਉਹਦੇ ਤੇ ਕੰਟਰੋਲ ਰੱਖਣਾ ਚਾਹੀਦਾ ਸਾਨੂੰ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ ਜੀ, ਮੇਰਾ ਆਖਰੀ ਸਵਾਲ ਹੈ, ਕਿਵੇਂ ਤੁਹਾਡਾ ਚੋਣ ਪ੍ਰਚਾਰ ਕਿਵੇਂ ਚੱਲਦਾ ਪਿਆ?
ਜੀ, ਬਹੁਤ ਸ਼ਾਨਦਾਰ ਜੀ।
ਜੀ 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 ਜੀ।
ਹਾਂਜੀ,
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਸਰ, ਸ਼ੁਕਰੀਆ ਸਰ,
ਬਹੁਤ ਵਧੀਆ ਜੀ। Thank you, thank you ਜਨਾਬ, ਬੜੀ ਮਿਹਰਬਾਨੀ, ਬੜੀ ਮਿਹਰਬਾਨੀ।
Thank you ਜੀ। ਸਤਿ ਸ਼੍ਰੀ ਅਕਾਲ ਸਰ, ਕੁਲਵਿੰਦਰ ਬੋਲ ਰਿਹਾ ਜੀ ਪੰਜਾਬ ਕੇਸਰੀ ਤੋਂ।
ਸਤਿ ਸ਼੍ਰੀ ਅਕਾਲ ਜੀ।
ਇੱਕ ਦੋ ਸਵਾਲ ਸੀਗੇ ਜਿਹੜੇ ਕਰਨੇ ਸੀ, ਜਿਨ੍ਹਾਂ ਦੇ ਵਿੱਚੋਂ ਨਾ ਇੱਕ ਖਾਸ ਸਵਾਲ ਇਹ ਸੀਗਾ, ਕਿਸਾਨਾਂ ਦਾ ਜਿਹੜਾ ਹੈਗਾ ਵਿਰੋਧ ਹੋ ਰਿਹਾ ਸੀਗਾ ਲਗਾਤਾਰ ਭਾਜਪਾ ਆਗੂਆਂ ਦਾ, ਤਾਂ ਤੁਹਾਡਾ ਵੀ ਲੰਮੇ ਸਮੇਂ ਤੋਂ ਜਦੋਂ ਤੋਂ ਕੰਪੇਨ ਸ਼ੁਰੂ ਹੋਈ ਹੈ ਕਾਫੀ ਵਿਰੋਧ ਹੋ ਰਿਹਾ, ਕਿਵੇਂ ਦੇਖਦੇ ਹੋ, ਕਿਵੇਂ ਇਸ ਚੀਜ਼ ਨੂੰ ਰੋਕਿਆ ਜਾ ਸਕਦਾ?
ਹਾਂਜੀ ਹਾਂਜੀ, ਇਹ ਤੇ ਉਹਨਾਂ ਦੇ ਮਨ ਮਿਹਰ ਪਵੇ ਆਪ ਹੀ ਫਿਰ ਰੋਕ ਸਕਦਾ, ਉਹਨੂੰ ਰੋਕ ਤੇ ਕੋਈ ਸਕਦਾ ਨਹੀਂ ਜੀ।
ਹਾਂਜੀ ਬਿਲਕੁਲ।
ਕੀ ਕਰੀਏ?
ਹੰਸਰਾਜ ਜੀ, ਇੱਕ ਨਾ ਪ੍ਰੈਸ ਕਾਨਫਰੰਸ ਕੀਤੀ ਸੀਗੀ ਸੁਨੀਲ ਜਾਖੜ ਹੁਣਾਂ ਨੇ, ਤਾਂ ਉਦੋਂ ਵੀ ਸਵਾਲ ਪੱਤਰਕਾਰਾਂ ਦੇ ਵੱਲੋਂ ਕੀਤਾ ਗਿਆ ਸੀਗਾ ਕਿਉਂਕਿ ਪੰਜਾਬ ਪ੍ਰਧਾਨ ਨੇ ਭਾਜਪਾ ਦੇ, ਤਾਂ ਅਗਰ ਤੁਹਾਡੇ ਮੱਦੇਨਜ਼ਰ ਤੋਂ ਦੇਖਿਆ ਜਾਵੇ ਤਾਂ ਤੁਸੀਂ ਸਿੱਧੇ ਤੌਰ ਤੇ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਪਏ ਹੋ, ਤੇ ਉਦੋਂ ਸਵਾਲ ਕੀਤਾ ਸੀ ਪੱਤਰਕਾਰਾਂ ਨੇ ਕਿ ਕੋਈ ਗੱਲਬਾਤ ਹੋ ਸਕਦੀ ਹੈ ਹੁਣ, ਕੋਈ ਵਿਚਾਲਾ ਜਿਹੜਾ ਵਿਚਲਾ ਰਾਹ ਹੈਗਾ ਕੋਈ ਕੱਢਿਆ ਜਾ ਸਕਦਾ ਇਹਨਾਂ ਚੀਜ਼ਾਂ ਨੂੰ ਲੈ ਕੇ?
ਹਾਂਜੀ ਹਾਂਜੀ, ਹਰ ਮੁਸ਼ਕਲ ਦਾ ਹੱਲ ਹੁੰਦਾ ਤੇ ਮਤਲਬ ਆਪਸ ਵਿੱਚ ਬੈਠ ਕੇ ਹੀ ਹੈ ਨਾ, ਵਾਦ ਸੰਵਾਦ ਇੰਟਰੈਕਸ਼ਨ ਕਰਕੇ।
ਬਿਲਕੁਲ
ਤੇ ਦੋਨਾਂ ਤੇ ਰਿਵਾਇ ਨਾ ਸਮੇਂ ਨਾਲ ਇੱਕ ਬੰਦਾ ਸਵਾਲ ਕਰੇ, ਦੂਸਰਾ ਜਵਾਬ ਦੇਵੇ, it's like debate, ਲੇਕਿਨ ਸ਼ਾਂਤ ਮਾਹੌਲ ਚ ਹੋਵੇ ਤੇ ਨਿਬੜ ਵੀ ਸਕਦਾ।
ਜੀ ਜੀ। ਸਰ, ਇਹ ਸਵਾਲ ਇਸ ਲਈ ਜ਼ਰੂਰੀ ਆ ਕਿਉਂਕਿ ਚੋਣਾਂ ਬਿਲਕੁਲ ਸਿਰ ਤੇ ਨੇ, ਇੱਕ ਨੂੰ ਇੱਥੇ ਪੰਜਾਬ ਦੇ ਵਿੱਚ ਚੋਣਾਂ ਪੈ ਜਾਣੀ, ਵੋਟਾਂ ਪੈ ਜਾਣੀਆਂ ਹੋ ਜਾਣੀਆਂ, ਤਾਂ ਫਿਰ ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਥਿਤੀ ਹੋਰ ਜ਼ਿਆਦਾ ਗੰਭੀਰ ਨਾ ਹੋਵੇ, ਇਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਸੰਬੰਧਿਤ ਜਿਹੜੇ ਤੁਹਾਡੇ ਸੀਨੀਅਰ ਨੇ, ਤੁਹਾਡੇ ਨਾਲ ਦੇ ਹਮਰੁਤਬਾ ਹੈਗੇ ਨੇ, ਸਾਰਿਆਂ ਨਾਲ ਗੱਲਬਾਤ ਕੀਤੀ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ?
ਹਾਂਜੀ, ਅੱਜ ਕੱਲ੍ਹ ਤੇ ਕੋਈ ਗੱਲ ਛੁਪੀ ਨਹੀਂ ਰਹਿੰਦੀ ਜੀ। ਸੋਸ਼ਲ ਮੀਡੀਆ ਨੇ ਬੜਾ ਕੰਮ ਗਲੋਬਲਾਈਜ਼ ਜਦੋਂ ਦਾ ਹੋਇਆ ਇਹ
ਜੀ ਜੀ
ਕੰਟਰੀ ਤੇ ਫਿਰ ਪੂਰੀ ਦੁਨੀਆ 'ਚ ਗੱਲ ਪਹੁੰਚ ਜਾਂਦੀ ਹੈ।
ਜੀ
ਆਪ ਤਾਂ ਇਨ ਟੱਚ ਰਹਿਣੇ ਹੁੰਦਾ, ਉਹਨਾਂ ਤੋਂ ਪਹਿਲੇ ਪਹੁੰਚੀ ਹੁੰਦੀ ਹੈ ਗੱਲ।
ਜੀ। ਤੁਹਾਨੂੰ ਕਿਵੇਂ ਲੱਗਦਾ ਕਿ ਵੀ ਤੁਸੀਂ ਤੁਹਾਡਾ ਇੱਕ ਜੇ ਆਪਾਂ ਛੋਟੇ ਸ਼ਬਦਾਂ ਦੇ ਵਿੱਚ ਕਹੀਏ ਤੇ